ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Rajvir Jawanda ਨੂੰ ਲੈ ਕੇ ਇੱਕ ਨਵੀਂ ਖਬਰ ਆ ਰਹੀ ਹੈ। ਜੇਕਰ ਗੱਲ ਕਰੀਏ, ਹਜੇ ਕਿ ਹਸਪੀਟਲ ਵੱਲੋਂ ਕੋਈ ਬੁਲੇਟਿਨ ਜਾਰੀ ਨਹੀਂ ਕੀਤਾ ਗਿਆ, ਲੇਕਿਨ ਜਿਹੜੀਆਂ ਨੇ ਅਰਦਾਸਾਂ ਦੀ ਲਗਾਤਾਰ ਗਿਣਤੀ ਵੱਧਦੀ ਜਾ ਰਹੀ ਹੈ। ਜੇਕਰ ਇੰਸਟਾਗ੍ਰਾਮ ਦੀ ਗੱਲ ਕਰ ਲਈਏ, ਅੱਗੇ ਤੋਂ ਕਾਫੀ ਲੋਕ ਉਹਨਾਂ ਨੂੰ, ਉਹਨਾਂ ਦੇ ਚਾਹਵਾਨ, ਉਹਨਾਂ ਦੇ ਫੈਨ ਫੋਲੋਇੰਗ ਵੱਧ ਗਈ ਹੈ। ਫੇਸਬੁੱਕ ਦੀ ਗੱਲ ਕਰ ਲਈਏ, ਸਨੈਪਚੈਟ ਦੀ ਗੱਲ ਕਰ ਲਈਏ ਤੇ ਚਾਹੇ ਗੱਲ ਕਰ ਲਈਏ ਉਹਨਾਂ ਦੇ YouTube channel ਦੀ, ਲਗਾਤਾਰ ਲੋਕੀ ਉਹਨਾਂ ਦੀ ਹਾਲਤ ਦੇ ਚੰਗਾ ਸੁਧਾਰ ਵਾਸਤੇ ਪ੍ਰੇਅਰ ਕਰ ਰਹੇ ਨੇ। ਚਾਹੇ ਉਹ ਪ੍ਰੇਅਰ ਹੋ ਰਹੀ ਹੋਵੇ ਚਰਚ ਦੇ ਵਿੱਚ, ਚਾਹੇ ਉਹ ਅਰਦਾਸ ਹੋਈ ਹੋਵੇ ਗੁਰਦੁਆਰੇ ਵਿੱਚ ਤੇ ਚਾਹੇ ਉਹ ਪ੍ਰਾਰਥਨਾ ਹੋਈ ਹੋਵੇ ਹਿੰਦੂ ਭਾਈਚਾਰੇ ਵੱਲੋਂ, ਯਾਨੀ ਕਿ ਹਰ ਇੱਕ ਜਿਹੜਾ ਵੀ ਹੈ ਪੰਜਾਬੀ ਬੋਲੀ ਨੂੰ ਪਿਆਰ ਕਰਨ ਵਾਲਾ, Rajvir Jawanda ਦੀ ਗਾਇਕੀ ਨੂੰ ਪਿਆਰ ਕਰਨ ਵਾਲਾ, ਹਰ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ। ਲਗਾਤਾਰ ਅਰਦਾਸਾਂ ਦਾ ਦੌਰ ਵੱਧਦਾ ਜਾ ਰਿਹਾ ਹੈ। ਉਹਨਾਂ ਦੇ ਆਪਣੇ ਪਰਿਵਾਰ, ਉਹਨਾਂ ਦੇ ਜਿਹੜੇ ਨੇ ਮਾਤਾ ਜੀ, ਉਹਨਾਂ ਦੇ ਬੱਚੇ ਤੇ ਉਹਨਾਂ ਦੀ ਧਰਮ ਪਤਨੀ ਵੱਲੋਂ ਅਰਦਾਸ ਕਰਨ ਲਈ ਜਿਹੜਾ ਹੈ ਗੁਰਦੁਆਰਿਆਂ ਵਿੱਚ ਜਾਇਆ ਗਿਆ। ਕਾਫੀ ਜਿਹੜੇ ਨੇ ਸੰਗੀਤ ਕਲਾਕਾਰ ਉਹਨਾਂ ਦੇ ਨਾਲ ਸੀ ਤੇ ਆਪਦੇ ਵੱਲੋਂ ਜਿੰਨੀ ਵੀ ਹੋ ਸਕੇ ਹਰ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ। ਹਾਲਾਂਕਿ ਡਾਕਟਰਾਂ ਵੱਲੋਂ ਕੋਈ ਬੁਲੇਟਿਨ ਜਾਰੀ ਨਹੀਂ ਕੀਤਾ ਗਿਆ, ਲੇਕਿਨ ਇਸ ਟਾਈਮ ਦੀ ਅਹਿਮ ਖਬਰ Rajvir Jawanda ਨੂੰ ਲੈ ਕੇ ਇੱਕ ਹੋਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬੀ ਗਾਇਕ Rajvir Jawanda ਇਸ ਸਮੇਂ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਵੈਂਟੀਲੇਟਰ ਤੇ ਹਨ। 10 ਦਿਨ ਬੀਤਣ ਤੋਂ ਬਾਅਦ ਵੀ ਜਵੰਦਾ ਦੀ ਹਾਲਤ ਵਿੱਚ ਕੋਈ ਸੁਧਾਰ ਨਹੀਂ ਹੈ। ਇਸ ਦੌਰਾਨ ਪੰਜਾਬ ਭਰ 'ਚ ਉਹਨਾਂ ਦੇ ਪ੍ਰਸ਼ੰਸਕ ਅਤੇ ਪਰਿਵਾਰਕ ਮੈਂਬਰ ਉਹਨਾਂ ਦੀ ਤੰਦਰੁਸਤੀ ਲਈ ਅਰਦਾਸ ਕਰ ਰਹੇ ਹਨ। ਐਤਵਾਰ ਨੂੰ ਮੋਹਾਲੀ ਦੇ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ। ਇਸ ਪਾਠ ਦੀ ਸ਼ੁਰੂਆਤ ਰਾਜਵੀਰ ਦੀ ਮਾਂ ਤੇ ਸਾਥੀ ਕਲਾਕਾਰ ਨੇ ਕੀਤੀ। ਪ੍ਰਸਿੱਧ ਪੰਜਾਬੀ ਗਾਇਕ ਹਰਭਜਨ ਮਾਨ ਨੇ ਵੀ ਇਸ ਵਿੱਚ ਹਿੱਸਾ ਲਿਆ। Rajvir Jawanda 27 ਸਤੰਬਰ ਨੂੰ ਆਪਣੀ ਜਿਹੜੀ ਹੈ ਸਾਈਕਲ ਤੇ ਸ਼ਿਮਲਾ ਜਾ ਰਹੇ ਸਨ ਤੇ ਹਾਦਸੇ ਦਾ ਸ਼ਿਕਾਰ ਹੋ ਗਏ। ਪਿੰਜੌਰ ਨਾਲਗੜ੍ਹ ਸੜਕ ਤੇ ਅਚਾਨਕ ਸੜਕ ਤੇ ਬਲਦ ਲੜਦੇ ਦਿਖਾਈ ਦਿੱਤੇ। ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹੋਏ ਜਵੰਦਾ ਦੀ ਬਾਈਕ ਸਾਹਮਣੇ ਤੋਂ ਆ ਕੇ ਬਲੈਰੋ ਨਾਲ ਟਕਰਾ ਗਈ। ਹਾਦਸੇ ਤੋਂ ਬਾਅਦ ਉਹਨਾਂ ਨੂੰ ਪਹਿਲਾਂ ਪੰਚਕੂਲਾ ਲਿਜਾਇਆ ਗਿਆ ਤੇ ਫਿਰ ਉਸ ਤੋਂ ਬਾਅਦ ਹਾਲਤ ਵਿਗੜ ਗਈ ਤਾਂ ਮੋਹਾਲੀ ਦੇ ਇੱਕ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਡਾਕਟਰਾਂ ਅਨੁਸਾਰ ਉਹਨਾਂ ਤੱਕ ਆਕਸੀਜਨ ਦੀ ਘਾਟ ਕਾਰਨ ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ।
ਡਾਕਟਰ ਹਜੇ ਉਹਨਾਂ ਬਾਰੇ ਕੁਝ ਕਹਿਣਾ ਨਹੀਂ ਚਾਹੁੰਦੇ, ਕੋਈ ਬੁਲੇਟਿਨ ਜਾਰੀ ਨਹੀਂ ਕਰ ਰਹੇ। ਹਾਲਾਂਕਿ ਉਹਨਾਂ ਦੇ ਫੈਨਸ ਵੱਲੋਂ, ਉਹਨਾਂ ਦੇ ਚਾਹਵਾਨ ਵੱਲੋਂ, ਉਹਨਾਂ ਦੇ ਪਰਿਵਾਰ ਮੈਂਬਰ ਵੱਲੋਂ, ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ, ਹਰ ਵੱਲੋਂ ਉਡੀਕ ਕੀਤੀ ਜਾ ਰਹੀ ਹੈ ਕਿ ਕਦੋਂ Rajvir Jawanda ਦੀ ਚੰਗੀ ਸਿਹਤਯਾਬੀ ਦੀ ਕੋਈ ਖਬਰ ਨਿਕਲ ਕੇ ਬਾਹਰ ਆਵੇ। ਅਸੀਂ ਵੀ ਤੁਹਾਡੇ ਨਾਲ ਜੁੜੇ ਹੋਏ ਹਾਂ, ਤੁਸੀਂ ਵੀ ਸਾਡੇ ਨਾਲ ਜੁੜੇ ਹੋਏ ਹੋ। ਇਹ ਖਬਰ ਜਿੱਥੋਂ ਤੱਕ ਵੀ ਪਹੁੰਚ ਰਹੀ ਹੈ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਹਰ ਕੋਈ ਇਨਸਾਨ ਜਿਹੜਾ ਹੈ ਅਰਦਾਸ ਕਰੇ। ਅਰਦਾਸ ਵਿੱਚ ਬਹੁਤ ਹਿੰਮਤ ਹੁੰਦੀ ਹੈ, ਉਹਨਾਂ ਦੇ ਪਰਿਵਾਰ ਨੂੰ ਵੀ ਹਿੰਮਤ ਮਿਲੇ। ਤੇ ਦੂਜੇ ਨੰਬਰ ਤੇ ਸਰਕਾਰ ਨੂੰ ਇਹ ਐਲਾਨ ਜ਼ਰੂਰ ਹੋਣਾ ਚਾਹੀਦਾ ਕਿ ਜਿਹੜੇ ਅਵਾਰਾ ਪਸ਼ੂ ਨੇ, ਜਿਨ੍ਹਾਂ ਦੀ ਆੜ 'ਚ ਆ ਕੇ ਏਡੇ ਏਡੇ ਵੱਡੇ ਨੁਕਸਾਨ ਹੁੰਦੇ ਨੇ। ਚਲੋ Rajvir Jawanda ਤਾਂ ਨਾਮੀ ਧਾਮੀ ਸੀਗੇ, ਹਰ ਕੋਈ ਉਹਨਾਂ ਨੂੰ ਜਾਣਦਾ ਸੀ, ਉਹਨਾਂ ਦੇ ਨਾਮ ਨੂੰ ਜਾਣਦਾ ਸੀ, ਲੇਕਿਨ ਕਈ ਇਹੋ ਜਿਹੀਆਂ ਜਗ੍ਹਾ ਨੇ ਜਿੱਥੇ ਇਹੋ ਜਿਹੇ ਵੱਡੇ ਵੱਡੇ ਹਾਦਸੇ ਵਾਪਰ ਰਹੇ ਨੇ, ਲੇਕਿਨ ਲੋਕ ਇਹਨਾਂ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇ, ਲੇਕਿਨ ਉਹਨਾਂ ਦੀਆਂ ਖਬਰਾਂ ਸਿਰਫ ਇੱਕ ਆਮ ਲੋਕਾਂ ਦੇ ਵਿੱਚ ਜਾਂ ਫਿਰ ਅਖਬਾਰ ਦੇ ਕਿਸੇ ਪੰਨਿਆਂ ਉੱਤੇ ਛਪੀਆਂ ਰਹਿ ਜਾਂਦੀਆਂ ਨੇ। ਕਿਰਪਾ ਕਰਕੇ ਆਪਣੇ ਆਲੇ ਦੁਆਲੇ ਜਿੰਨੇ ਵੀ ਤੁਹਾਡੇ ਪਸ਼ੂ ਨੇ, ਉਹਨਾਂ ਨੂੰ ਕਹਿ ਕੇ ਜਿਹੜੇ ਨੇ ਜਿਨ੍ਹਾਂ ਦਾ ਗਊਸ਼ਾਲਾ ਬਣੀ ਹੋਈ ਹੈ ਜਾਂ ਫਿਰ ਕੋਈ ਵੀ ਤੁਹਾਡੇ ਅਧਿਕਾਰੀਆਂ ਦਾ ਪਿੰਡਾਂ ਦੇ ਸ਼ਹਿਰਾਂ 'ਚ ਬਣੇ ਹੋਏ ਨੇ, ਤਾਂ ਉਹਨਾਂ ਨੂੰ ਗਊਸ਼ਾਲਾ ਵਿੱਚ ਛੱਡ ਕੇ ਆਓ, ਜੋ ਏਡੇ ਏਡੇ ਵੱਡੇ ਨੁਕਸਾਨ ਨਾ ਹੋ ਸਕਣ। ਧੰਨਵਾਦ।